ਹਾਂਜੀ ਮਹਾਰਾਜ।
ਇਹ ਆਪਣੇ ਹਰ ਇੱਕ ਇਨਸਾਨ ਦੇ ਆਸੇ-ਪਾਸੇ ਇੱਕ ਪ੍ਰਕਾਸ਼ ਹੈ, ਔਰਾ।
ਸਤਿ
ਜਦੋਂ ਆਪਾਂ ਨਾਮ ਜਪਦੇ ਹਾਂ, ਫਿਰ ਉਹ ਪ੍ਰਕਾਸ਼ ਵੱਧਦਾ ਜਾਂਦਾ, ਵੱਧਦਾ ਜਾਂਦਾ। ਜਿਉਂ-ਜਿਉਂ ਇਨਸਾਨ ਨਾਮ ਜਪਦਾ ਨਾ, ਜਿਹੜੇ ਕਮਰੇ 'ਚ ਉਹ ਰਹਿੰਦਾ ਉਹਦੇ ਵਿੱਚ ਪੋਜ਼ਿਟਿਵਿਟੀ, ਤਰੰਗਾਂ ਉਹ ਚੀਜ਼ ਦੀਆਂ ਹੋ ਜਾਂਦੀਆਂ।
ਸਤਿ
ਉਹ ਰੂਮ 'ਚ ਵੀ ਕਿਸੇ ਨੇ ਆਉਣਾ ਤਾਂ ਉਹਦਾ ਮਨ ਸ਼ਾਂਤ ਹੋ ਜਾਂਦਾ।
ਸਤਿ
ਕਬੀਰ ਸਾਹਿਬ ਨੇ ਕਿਹਾ ਵੀ ਜਿਹੜਾ ਕੋਈ ਭਗਤ ਹੈ ਨਾ ਜਾਂ ਸੰਤ ਹੈ, ਉਹ ਜਿਹੜੇ ਪਿੰਡ ਵਿੱਚ ਵੀ ਰਹਿੰਦਾ ਨਾ, ਉਹ ਪਿੰਡ ਵੀ ਪਵਿੱਤਰ ਹੋ ਜਾਂਦਾ।
ਸਤਿ
ਹਾਂ, ਇੱਕ ਸ਼ਲੋਕ ਵੀ ਹੁੰਦਾ ਕਬੀਰ ਸਾਹਿਬ ਦਾ, ਅਮ ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਕੋ ਗ੍ਰਾਮ। ਵੀ ਕਹਿੰਦੇ ਦੇਹੀ ਕਿਹਦੀ ਵਿਚਾਰੀ ਹੈ, ਇਹਦਾ ਜਿਹੜੇ ਪਿੰਡ ਦੇ ਵਿੱਚ ਪਰਮਾਤਮਾ ਦਾ ਸੰਤ ਰਹਿੰਦਾ ਨਾ, ਉਹ ਪਿੰਡ ਹੀ ਪਵਿੱਤਰ ਹੋ ਜਾਂਦਾ।
ਸਤਿ
ਹਾਂ
ਬੀਰ ਸਾ ਮੁਖ ਧੰਨ ਸੇ ਸੇ ਰਾਮ।
ਹਾਂ, ਕਬੀਰ ਸੇਈ ਮੁਖ ਧੰਨ ਹੈ ਜਾਂ ਮੋਹ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਕੋ ਗ੍ਰਾਮ।
ਗੋਗਰਾ।
ਹਾਂ, ਕਹਿੰਦੇ ਵੀ ਮੁਖ ਵੀ ਧੰਨ ਹੋ ਜਾਂਦਾ, ਸਾ ਮੁਖ ਧੰਨ ਹੈ ਜਾਂ ਮੋਹ ਕਹੀਏ ਰਾਮ। ਆਪਣੀ ਦੇਹੀ ਤਾਂ ਪਵਿੱਤਰ ਹੋਈ ਹੋਈ ਹੋਣੀ ਹੈ, ਜਿਹੜੇ ਪਿੰਡ ਵਿੱਚ ਪਰਮਾਤਮਾ ਦਾ ਸੰਤ ਰਹਿੰਦਾ ਉਹ ਪੂਰਾ ਪਿੰਡ ਹੀ ਪਵਿੱਤਰ ਹੋ ਜਾਂਦਾ।
ਸਤਿ।
ਤੁਸੀਂ ਦੇਖ ਲਓ ਕਿੰਨੀ ਕੁ ਵਾਈਬਸ, ਕਿੰਨੀਆਂ ਕੁ ਲਹਿਰਾਂ, ਕਿੰਨਾ ਕੁ ਪ੍ਰਕਾਸ਼ ਵੱਧ ਜਾਂਦਾ ਵੀ ਪੂਰਾ ਪਿੰਡ ਹੀ।